ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ SimranjitKaurGill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਝਾਤ ਮਾਰਦੇ ਹਾਂ ਮੁੱਖ ਸੁਰਖੀਆਂ ਤੇ। ਅਮਰੀਕਾ ਦੀਆਂ 35% ਟੈਰਿਫਸ ਤੋਂ ਨਹੀਂ ਬਚੇਗਾ ਕੈਨੇਡਾ, ਡੋਨਾਲਡ ਟਰੰਪ ਨੇ ਕਰ ਦਿੱਤਾ ਐਲਾਨ। ਸਿਰਫ 45 ਦਿਨਾਂ ਦੇ ਵਿੱਚ ਵਰਕ ਪਰਮਿਟ ਦੇਣ ਦਾ ਕੀਤਾ ਗਿਆ ਦਾਅਵਾ, ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕੀਤਾ ਐਲਾਨ। ਸਰੀ ਦੇ ਵਿੱਚ ਸਥਿਤ ਕਪਿਲ ਸ਼ਰਮਾ ਦਾ ਕੈਫੇ ਮੁੜ ਖੁੱਲਿਆ, ਕੈਪਸ ਕੈਫੇ ਦੇ ਵਿੱਚ ਲੱਗੀ ਭਾਰੀ ਭੀੜ। ਸੁਧਰ ਰਹੇ ਨੇ ਭਾਰਤ ਤੇ ਕੈਨੇਡਾ ਦੇ ਰਿਸ਼ਤੇ, ਖਾਲਿਸਤਾਨੀ ਗਤੀਵਿਧੀਆਂ ਨਹੀਂ ਬਣ ਸਕਦੀਆਂ ਹੁਣ ਹੋਰ ਰੋੜਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੀਆਂ 35% ਟੈਰਿਫਸ ਤੋਂ ਕੈਨੇਡਾ ਬਚਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੰਕੇਤ ਦਿੱਤੇ ਨੇ ਕਿ 1 ਅਗਸਤ ਤੋਂ ਕੈਨੇਡਾ ਦੇ ਉੱਤੇ 35% ਟੈਰਿਫ ਪ੍ਰਭਾਵੀ ਹੋ ਸਕਦੇ ਨੇ। ਉਹਨਾਂ ਆਖਿਆ ਕਿ ਕੈਨੇਡਾ ਦੇ ਨਾਲ ਕੋਈ ਵਪਾਰ ਸਮਝੌਤਾ ਹੋਣ ਦੇ ਆਸਾਰ ਵਿਖਾਈ ਨਹੀਂ ਦੇ ਰਹੇ। ਬਾਕੀ ਮੁਲਕਾਂ ਦੇ ਨਾਲ ਸਮਝੌਤੇ ਹੋ ਰਹੇ ਨੇ, ਪਰ ਕੈਨੇਡਾ ਹੀ ਅਜਿਹਾ ਮੁਲਕ ਹੈ ਜਿਹਦੇ ਨਾਲ ਕੋਈ ਸਮਝੌਤਾ ਨੇਪਰੇ ਨਹੀਂ ਚੜ੍ਹ ਰਿਹਾ।
ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਆਖਿਆ ਕਿ ਕੈਨੇਡਾ ਨਾਲ ਕੋਈ ਵਪਾਰ ਸਮਝੌਤਾ ਹੋਣ ਦੇ ਆਸਾਰ ਨਜ਼ਰ ਨਹੀਂ ਆਉਂਦੇ। 1 ਅਗਸਤ ਤੋਂ ਭਾਰੀ ਭਰਕਮ ਟੈਰਿਫਸ ਦੀ ਅਦਾਇਗੀ ਕਰਨ ਵਾਲੇ ਚੋਣਵੇਂ ਮੁਲਕਾਂ ਦੇ ਵਿੱਚ ਕੈਨੇਡਾ ਵੀ ਇੱਕ ਹੋ ਸਕਦਾ ਹੈ। ਯੂਕੇ ਦੌਰੇ ਤੇ ਰਵਾਨਾ ਹੋਣ ਤੋਂ ਪਹਿਲਾਂ ਟਰੰਪ ਨੇ ਆਖਿਆ ਹੈ ਕਿ ਅਮਰੀਕਾ ਜ਼ਿਆਦਾਤਰ ਮੁਲਕਾਂ ਨਾਲ ਵਪਾਰ ਸਮਝੌਤੇ ਸਿਰੇ ਚੜ੍ਹਾ ਰਿਹਾ ਹੈ ਤੇ ਯੂਰਪ ਨਾਲ ਵੀ ਸੰਧੀ ਹੋਣ ਦੀ ਉਮੀਦ ਹੈ, ਪਰ ਕੈਨੇਡਾ ਇੰਨਾ ਖੁਸ਼ਕਿਸਮਤ ਨਹੀਂ ਜਾਪਦਾ। ਦੱਸਣਾ ਬਣਦਾ ਹੈ ਕਿ ਕੈਨੇਡਾ ਦੇ ਕੌਮਾਂਤਰੀ ਵਪਾਰ ਮਾਮਲਿਆਂ ਬਾਰੇ ਮੰਤਰੀ ਡੋਮਿਨਿਕ ਲੈਬਲੈਂਕ ਨੇ ਹਾਲ ਹੀ ਦੇ ਵਿੱਚ ਵਾਸ਼ਿੰਗਟਨ ਤੋਂ ਪਰਤਣ ਮਗਰੋਂ ਸੰਕੇਤ ਦਿੱਤੇ ਸਨ ਕਿ ਗੁਆਂਢੀ ਮੁਲਕ ਨਾਲ ਵਪਾਰ ਦੇ ਮਸਲੇ ਤੇ ਗੱਲਬਾਤ ਬੇਹੱਦ ਗੁੰਝਲਦਾਰ ਰਹੀ ਅਤੇ 1 ਅਗਸਤ ਤੱਕ ਮਸਲਾ ਸੁਲਝਾਉਣਾ ਸੰਭਵ ਨਹੀਂ ਹੋਵੇਗਾ। ਵਪਾਰ ਸੰਧੀ ਦੀ ਗੈਰ ਮੌਜੂਦਗੀ 'ਚ ਕੈਨੇਡਾ ਤੋਂ ਅਮਰੀਕਾ ਜਾਣ ਵਾਲੀ ਹਰ ਚੀਜ਼ ਉੱਤੇ 35% ਟੈਕਸ ਲੱਗੇਗਾ। ਜੇ ਕੈਨੇਡਾ ਸਰਕਾਰ ਮੋੜਵੀਆਂ ਟੈਰਿਫਸ ਲਾਗੂ ਕਰਦੀ ਹੈ ਤਾਂ ਟਰੰਪ 35% ਤੋਂ ਵੀ ਅੱਗੇ ਜਾ ਸਕਦੇ ਨੇ। ਮੌਜੂਦਾ ਸਮੇਂ 'ਚ ਕੈਨੇਡੀਅਨ ਸਟੀਲ, ਐਲੂਮੀਨੀਅਮ ਤੇ ਆਟੋਮੋਬਾਈਲਸ ਤੇ ਟੈਕਸ ਲਾਗੂ ਨੇ ਤੇ ਕੁਝ ਦਿਨ ਬਾਅਦ ਸਭ ਕੁਝ ਟੈਰਿਫਸ ਦੇ ਘੇਰੇ 'ਚ ਹੋਵੇਗਾ। ਇਸੇ ਦੌਰਾਨ ਡੋਨਾਲਡ ਟਰੰਪ ਨੇ ਸਕਾਟਲੈਂਡ ਪੁੱਜਣ ਮਗਰੋਂ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਮੁੱਦਾ ਚੁੱਕ ਲਿਆ ਤੇ ਚੇਤਾਵਨੀ ਦੇ ਦਿੱਤੀ ਕਿ ਇਮੀਗ੍ਰੇਸ਼ਨ ਯੂਰਪ ਦਾ ਸਾਹ ਘੁੱਟ ਰਹੀ ਹੈ। ਟਰੰਪ ਵੱਲੋਂ ਕੁਝ ਯੂਰਪੀ ਮੁਲਕਾਂ ਦੀ ਸ਼ਲਾਘਾ ਵੀ ਕੀਤੀ ਗਈ, ਜਿੱਥੇ ਸਖਤ ਇਮੀਗ੍ਰੇਸ਼ਨ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ ਨੇ। ਦਿਲਚਸਪ ਗੱਲ ਤਾਂ ਇਹ ਰਹੀ ਕਿ ਟਰੰਪ ਦੀ ਮਾਂ ਸਕਾਟਲੈਂਡ ਨਾਲ ਸੰਬੰਧਿਤ ਸੀ ਤੇ ਇੱਥੋਂ ਪ੍ਰਵਾਸ ਕਰਕੇ ਅਮਰੀਕਾ ਪੁੱਜੀ, ਜਦਕਿ ਪਿਤਾ ਜਰਮਨੀ ਤੋਂ ਪ੍ਰਵਾਸ ਕਰਕੇ ਅਮਰੀਕਾ ਪੁੱਜੇ ਸਨ। ਸੰਯੁਕਤ ਰਾਸ਼ਟਰ ਦੀ ਰਿਪੋਰਟ ਮੁਤਾਬਿਕ ਸਾਲ 2020 ਮਗਰੋਂ 8 ਕਰੋੜ 70 ਲੱਖ ਗੈਰਕਾਨੂੰਨੀ ਪ੍ਰਵਾਸੀ ਯੂਰਪੀ ਮੁਲਕਾਂ 'ਚ ਦਾਖਲ ਹੋ ਚੁੱਕੇ ਨੇ। ਟਰੰਪ ਵੱਲੋਂ ਆਪਣੀ ਫੇਰੀ ਦੌਰਾਨ ਯੂਕੇ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਅਤੇ ਯੂਰਪੀ ਕਮਿਸ਼ਨ ਦੀ ਮੁਖੀ ਅਰਸੁਲਾ ਵੌਨ ਡਰ ਲਾਇਨ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਕਾਬਿਲੇ ਗੌਰ ਹੈ ਕਿ ਡੋਨਾਲਡ ਟਰੰਪ ਕੈਨੇਡਾ ਨੂੰ ਦੋ ਸ਼ਰਤਾਂ ਰੱਖ ਚੁੱਕੇ ਨੇ ਕਿ ਜੇ ਕੈਨੇਡਾ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਪ੍ਰਵਾਹ ਨੂੰ ਅਮਰੀਕਾ ਜਾਣ ਤੋਂ ਰੋਕਦਾ ਹੈ ਜਾਂ ਫੈਂਟਨਲ ਦੇ ਪ੍ਰਵਾਹ ਨੂੰ ਅਮਰੀਕਾ ਜਾਣ ਤੋਂ ਰੋਕਦਾ ਹੈ, ਤਾਂ ਹੀ ਟੈਰਿਫਸ ਨਹੀਂ ਲਗਾਏ ਜਾਣਗੇ। ਵੇਖਣਾ ਹੋਵੇਗਾ ਕਿ 1 ਅਗਸਤ ਤੱਕ ਦੋਵੇਂ ਮੁਲਕ ਕਿਸੇ ਠੋਸ ਨਤੀਜੇ ਤੇ ਪਹੁੰਚਦੇ ਨੇ ਜਾਂ ਫਿਰ ਟਰੰਪ ਬਜ਼ਿੱਦ ਰਹਿੰਦੇ ਨੇ।
ਤੇ ਉਧਰ ਕੈਨੇਡਾ ਸਰਕਾਰ ਦੇ ਵੱਲੋਂ ਸਿਰਫ 45 ਦਿਨਾਂ ਦੇ ਵਿੱਚ ਵਰਕ ਪਰਮਿਟ ਦੇਣ ਦਾ ਦਾਅਵਾ ਕੀਤਾ ਗਿਆ ਹੈ, ਪਰ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਕੀਤੇ ਦਾਅਵੇ ਨੂੰ ਸਰਾਸਰ ਝੂਠ ਕਰਾਰ ਦਿੱਤਾ ਜਾ ਰਿਹਾ ਹੈ ਤੇ ਕਰਾਰ ਦਿੰਦਿਆਂ ਕਿਹਾ ਹੈ ਕਿ ਅਸਾਈਲਮ ਮੰਗਣ ਵਾਲਿਆਂ ਨੂੰ ਸਿਰਫ 45 ਦਿਨ ਦੇ ਅੰਦਰ ਕੰਮ ਕਰਨ ਦਾ ਹੱਕ ਮਿਲ ਜਾਂਦਾ ਹੈ।
ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਦਾਅਵਾ ਕੀਤਾ ਸੀ ਕਿ ਕੈਨੇਡਾ 'ਚ ਪਨਾਹ ਮੰਗਣ ਵਾਲਿਆਂ ਨੂੰ ਵਰਕ ਪਰਮਿਟ ਵਾਸਤੇ 2 ਸਾਲ ਉਡੀਕ ਕਰਨੀ ਪੈਂਦੀ ਹੈ, ਜਿਸ ਦੇ ਮੱਦੇਨਜ਼ਰ ਸੂਬਾ ਸਰਕਾਰ ਆਪਣੇ ਪੱਧਰ ਤੇ ਵਰਕ ਪਰਮਿਟ ਜਾਰੀ ਕਰਨ ਦੀ ਪ੍ਰਕਿਰਿਆ ਆਰੰਭੇਗੀ। ਗਲੋਬਲ ਨਿਊਜ਼ ਦੀ ਰਿਪੋਰਟ ਮੁਤਾਬਿਕ ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਦੇ ਇੱਕ ਬੁਲਾਰੇ ਨੇ ਆਖਿਆ ਕਿ ਕੈਨੇਡਾ 'ਚ ਪਨਾਹ ਦੀ ਅਰਜ਼ੀ ਦੇ ਹਿੱਸੇ ਵਜੋਂ ਸ਼ਰਨਾਰਥੀਆਂ ਵੱਲੋਂ ਵਰਕ ਪਰਮਿਟ ਦੀ ਗੁਜ਼ਾਰਿਸ਼ ਵੀ ਕੀਤੀ ਜਾਂਦੀ ਹੈ। ਇਹ ਗੁਜ਼ਾਰਿਸ਼ ਆਨਲਾਈਨ ਪੋਰਟਲ ਰਾਹੀਂ ਕੀਤੀ ਜਾ ਸਕਦੀ ਹੈ, ਪਰ ਮੈਡੀਕਲ ਟੈਸਟ ਲਾਜ਼ਮੀ ਹੁੰਦਾ ਹੈ। ਅਰਜ਼ੀ ਤੇ ਗੌਰ ਕਰਨ ਲਈ ਇਸ ਨੂੰ ਇਮੀਗ੍ਰੇਸ਼ਨ ਰਿਫਿਊਜੀ ਬੋਰਡ ਕੋਲ ਭੇਜ ਦਿੱਤਾ ਜਾਂਦਾ ਹੈ, ਜੋ 2 ਹਫ਼ਤੇ ਦੇ ਅੰਦਰ ਵਰਕ ਪਰਮਿਟ ਜਾਰੀ ਹੋ ਸਕੇ। ਵਰਕ ਪਰਮਿਟ ਜਾਰੀ ਹੋਣ ਤੱਕ ਔਸਤਨ 45 ਦਿਨ ਦਾ ਸਮਾਂ ਲੱਗਦਾ ਹੈ, ਪਰ ਦੂਜੇ ਪਾਸੇ Migrant Workers Alliance for Change ਦੇ ਕਾਰਜਕਾਰੀ ਡਾਇਰੈਕਟਰ ਸੈਯਦ ਹੁਸੈਨ ਨੇ ਕਿਹਾ ਕਿ ਵਰਕ ਪਰਮਿਟ ਦਾ ਉਡੀਕ ਸਮਾਂ 45 ਦਿਨ ਤੋਂ ਲੈ ਕੇ 730 ਦਿਨ ਤੱਕ ਕਿਤੇ ਵੀ ਹੋ ਸਕਦਾ ਹੈ। ਕੁਝ ਸ਼ਰਨਾਰਥੀਆਂ ਨੂੰ 5 ਮਹੀਨੇ ਜਾਂ 6 ਮਹੀਨੇ ਉਡੀਕ ਕਰਨੀ ਪੈਂਦੀ ਹੈ, ਜਦਕਿ ਕੁਝ 45 ਦਿਨ ਦੇ ਅੰਦਰ ਵਰਕ ਪਰਮਿਟ ਹਾਸਲ ਕਰ ਲੈਂਦੇ ਨੇ, ਪਰ 6 ਮਹੀਨੇ ਦਾ ਸਮਾਂ ਵੀ ਕਾਫੀ ਜ਼ਿਆਦਾ ਹੁੰਦਾ ਹੈ। ਕਾਬਿਲੇ ਗੌਰ ਹੈ ਕਿ ਪ੍ਰੀਮੀਅਰ ਡਗ ਫੋਰਡ ਨੇ ਹੰਟਸਵਿਲ ਵਿਖੇ 3 ਦਿਨਾਂ ਸੰਮੇਲਨ ਦੀ ਸਮਾਪਤੀ ਮੌਕੇ ਕਿਹਾ ਸੀ ਕਿ ਓਂਟਾਰੀਓ ਸਰਕਾਰ ਵੱਲੋਂ ਸੰਵਿਧਾਨ ਦੀ ਧਾਰਾ 95 ਦੀ ਵਰਤੋਂ ਕਰਦਿਆਂ ਅਸਾਈਲਮ ਮੰਗਣ ਵਾਲਿਆਂ ਨੂੰ ਵਰਕ ਵੀਜ਼ੇ ਜਾਰੀ ਕੀਤੇ ਜਾਣਗੇ। ਡਗ ਫੋਰਡ ਦਾ ਕਹਿਣਾ ਸੀ ਕਿ ਇਟੋਬੀਕੋ ਦੇ ਹੋਟਲਾਂ 'ਚ ਅਸਾਈਲਮ ਮੰਗਣ ਵਾਲਿਆਂ ਦੀ ਭਰਮਾਰ ਹੈ ਤੇ ਉਹ ਕੰਮ ਕਰਨਾ ਚਾਹੁੰਦੇ ਨੇ। ਹੋਰਨਾਂ ਕੈਨੇਡੀਅਨਸ ਵਾਂਗ ਉਹ ਵੀ ਸਿਰ ਉੱਚਾ ਕਰਕੇ ਜ਼ਿੰਦਗੀ ਬਤੀਤ ਕਰਨ ਦੇ ਇੱਛੁਕ ਨੇ। ਉਧਰ ਸੈਯਦ ਹੁਸੈਨ ਨੇ ਕਿਹਾ ਹੈ ਕਿ ਓਂਟਾਰੀਓ ਦੇ ਪ੍ਰੀਮੀਅਰ ਦੇ ਸੁਰ ਬਦਲੇ-ਬਦਲੇ ਮਹਿਸੂਸ ਹੋ ਰਹੇ ਨੇ। ਹੋ ਸਕਦਾ ਹੈ ਕਿ ਉਹ ਸਿਆਸੀ ਨਜ਼ਰੀਏ ਤੋਂ ਇਹ ਪੈਂਤੜਾ ਖੇਡਣਾ ਚਾਹੁੰਦੇ ਹੋਣ, ਕਿਉਂਕਿ ਇਸ ਤੋਂ ਪਹਿਲਾਂ ਡਗ ਫੋਰਡ ਨੇ ਪ੍ਰਵਾਸੀਆਂ ਵਿਰੁੱਧ ਵੱਡਾ ਬਿਆਨ ਦਿੰਦਿਆਂ ਕਿਹਾ ਸੀ ਕਿ ਉੱਤਰੀ ਓਂਟਾਰੀਓ 'ਚ ਪ੍ਰਵਾਸੀਆਂ ਨੂੰ ਵਸਾਉਣ ਤੋਂ ਪਹਿਲਾਂ ਸਾਨੂੰ ਆਪਣੇ ਬਾਰੇ ਸੋਚਣਾ ਹੋਵੇਗਾ। 2022 'ਚ ਨਵੇਂ ਮਕਾਨਾਂ ਦੀ ਉਸਾਰੀ ਵਾਸਤੇ ਗ੍ਰੀਨ ਬੈਲਟ ਵਿੱਚੋਂ ਜ਼ਮੀਨ ਬਾਹਰ ਕੱਢਣ ਵੇਲੇ ਵੀ ਡਗ ਫੋਰਡ ਨੇ ਕਿਹਾ ਸੀ ਕਿ ਪ੍ਰਵਾਸ ਦੀ ਰਫ਼ਤਾਰ ਨੂੰ ਵੇਖਦਿਆਂ ਇਹ ਕਦਮ ਜ਼ਰੂਰੀ ਹੋ ਗਿਆ ਹੈ। ਉਸ ਵਰ੍ਹੇ ਦੌਰਾਨ ਕੈਨੇਡਾ ਨੇ 4,30,000 ਨਵੇਂ ਪ੍ਰਵਾਸੀਆਂ ਦਾ ਸਵਾਗਤ ਕਰਦਿਆਂ ਸਾਰੇ ਰਿਕਾਰਡ ਤੋੜ ਦਿੱਤੇ ਸਨ।
ਤੇ ਉਧਰ ਫੇਮਸ ਬਾਲੀਵੁੱਡ ਪਰਸਨੈਲਿਟੀ ਕਪਿਲ ਸ਼ਰਮਾ ਦਾ ਸਰੀ ਦੇ ਵਿੱਚ ਹਾਲ ਹੀ ਦੇ ਵਿੱਚ ਇੱਕ ਕੈਫੇ ਖੁੱਲਿਆ ਸੀ ਤੇ ਕੈਫੇ ਦੇ ਉੱਤੇ ਗੋਲੀਬਾਰੀ ਹੋਈ ਸੀ, ਜਿਸ ਤੋਂ ਬਾਅਦ ਕੈਫੇ ਬੰਦ ਸੀ ਤੇ ਹੁਣ ਮੁੜ ਤੋਂ ਕੈਪਸ ਕੈਫੇ ਨੂੰ ਖੋਲ ਦਿੱਤਾ ਗਿਆ। ਅਸਲ ਦੇ ਵਿੱਚ ਕੈਫੇ ਨੂੰ ਗੋਲੀਬਾਰੀ ਦੀ ਘਟਨਾ ਵਾਪਰਨ ਤੋਂ ਬਾਅਦ ਲੰਬਾ ਸਮਾਂ ਬੰਦ ਰੱਖਿਆ ਗਿਆ। ਫਿਰ ਕੁਝ ਹੀ ਦਿਨ ਪਹਿਲਾਂ ਇਹ ਫੈਸਲਾ ਲਿਆ ਗਿਆ ਕਿ ਗਾਹਕਾਂ ਦੀ ਸਹੂਲਤ ਵਾਸਤੇ ਕੈਫੇ ਨੂੰ ਦੁਬਾਰਾ ਖੋਲ ਦਿੱਤਾ ਜਾਣਾ ਚਾਹੀਦਾ ਹੈ ਤੇ ਜਿਵੇਂ ਹੀ ਕੈਫੇ ਖੁੱਲਿਆ, ਕੈਫੇ ਦੇ ਉੱਤੇ ਲੋਕਾਂ ਦੀ ਭੀੜ ਆਉਣੀ ਸ਼ੁਰੂ ਹੋ ਗਈ।
ਭਾਰਤੀ ਅਦਾਕਾਰ ਤੇ ਕਮੇਡੀਅਨ ਕਪਿਲ ਸ਼ਰਮਾ ਅਤੇ ਉਹਨਾਂ ਦੀ ਪਤਨੀ ਗਿਨੀ ਨੇ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਕੈਨੇਡਾ ਦੇ ਸਰੀ 'ਚ ਕੈਪਸ ਕੈਫੇ ਲਾਂਚ ਕੀਤਾ ਸੀ। ਹਾਲਾਂਕਿ ਇਸ ਦੇ ਉਦਘਾਟਨ ਤੋਂ ਇੱਕ ਹਫ਼ਤੇ ਬਾਅਦ ਕੈਫੇ ਨੂੰ ਗੋਲੀਬਾਰੀ ਦਾ ਨਿਸ਼ਾਨਾ ਬਣਾਇਆ ਗਿਆ, ਜਿਸ ਕਾਰਨ ਇਸ ਨੂੰ ਅਸਥਾਈ ਤੌਰ ਤੇ ਬੰਦ ਕਰ ਦਿੱਤਾ ਗਿਆ ਸੀ। ਤੇ ਹੁਣ ਐਤਵਾਰ ਨੂੰ ਕਪਿਲ ਨੇ ਸੋਸ਼ਲ ਮੀਡੀਆ ਰਾਹੀਂ ਐਲਾਨ ਕੀਤਾ ਹੈ ਕਿ ਕੈਫੇ ਦੁਬਾਰਾ ਖੁੱਲ੍ਹ ਗਿਆ ਹੈ। ਆਪਣੀਆਂ ਇੰਸਟਾਗ੍ਰਾਮ ਪੋਸਟ ਤੇ ਕੈਫੇ ਦੀ ਟੀਮ ਦੀ ਇੱਕ ਪੋਸਟ ਨੂੰ ਦੁਬਾਰਾ ਸਾਂਝਾ ਕਰਦਿਆਂ ਕਪਿਲ ਨੇ ਲਿਖਿਆ ਹੈ ਕਿ ਤੁਹਾਡੀ ਟੀਮ ਤੇ ਮਾਣ ਹੈ। ਪੋਸਟ ਨੂੰ ਸਾਂਝਾ ਕਰਦਿਆਂ ਕੈਪਸ ਕੈਫੇ ਟੀਮ ਨੇ ਲਿਖਿਆ ਹੈ, ਕੱਲ੍ਹ ਖੁੱਲ੍ਹ ਰਿਹਾ ਹੈ, ਲਾਈਟਾਂ ਜਗ ਰਹੀਆਂ ਨੇ, ਕਾਫੀ ਗਰਮ ਹੈ ਤੇ ਸਾਡੇ ਦਿਲ ਭਰੇ ਹੋਏ ਨੇ। ਕੈਪਸ ਕੈਫੇ ਦੁਬਾਰਾ ਖੁੱਲ੍ਹੇਗਾ। ਸਾਨੂੰ ਰੋਜ਼ਾਨਾ ਸਵੇਰੇ 8 ਵਜੇ ਤੋਂ ਰਾਤ 10 ਵਜੇ ਤੱਕ ਮਿਲੋ। ਪੋਸਟ ਦੇ ਵਿੱਚ ਲਿਖਿਆ ਸੀ ਕਿ ਅਸੀਂ ਤੁਹਾਨੂੰ ਯਾਦ ਕੀਤਾ ਹੈ ਤੇ ਤੁਹਾਡੇ ਨਿਰੰਤਰ ਪਿਆਰ ਤੇ ਸਮਰਥਨ ਲਈ ਸੱਚਮੁੱਚ ਧੰਨਵਾਦੀ ਹਾਂ। ਦਿਲੋਂ ਧੰਨਵਾਦ ਦੇ ਨਾਲ ਅਸੀਂ ਆਪਣੇ ਦਰਵਾਜ਼ੇ ਦੁਬਾਰਾ ਖੋਲ੍ਹ ਰਹੇ ਹਾਂ। ਤੁਹਾਡਾ ਨਿੱਘਾ ਆਰਾਮ ਅਤੇ ਦੇਖਭਾਲ ਨਾਲ ਵਾਪਸ ਸਵਾਗਤ ਕਰਨ ਲਈ ਤਿਆਰ ਹਾਂ। ਕਾਬਿਲੇ ਗੌਰ ਹੈ ਕਿ 9 ਜੁਲਾਈ ਨੂੰ ਕੈਪਸ ਕੈਫੇ ਗੋਲੀਬਾਰੀ ਦੀ ਲਪੇਟ 'ਚ ਆ ਗਿਆ, ਜਿਸ ਵਿੱਚ ਕਈ ਗੋਲੀਆਂ ਕੈਫੇ ਤੇ ਗੁਆਂਢੀ ਇਮਾਰਤਾਂ ਨੂੰ ਲੱਗੀਆਂ। ਗੋਲੀਬਾਰੀ ਦੀ ਜ਼ਿੰਮੇਵਾਰੀ ਹਰਮੀਤ ਸਿੰਘ ਲਾਡੀ ਨੇ ਲਈ ਹੈ, ਜੋ ਕਿ ਪਾਬੰਦੀਸ਼ੁਦਾ ਖਾਲਿਸਤਾਨੀ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਕਥਿਤ ਸੰਚਾਲਕ ਅਤੇ ਰਾਸ਼ਟਰੀ ਜਾਂਚ ਏਜੰਸੀ ਦੁਆਰਾ ਸੂਚੀਬੱਧ ਭਾਰਤ ਦੇ ਸਭ ਤੋਂ ਲੋੜੀਂਦੇ ਵਿਅਕਤੀਆਂ 'ਚੋਂ ਇੱਕ ਹੈ। ਲਾਡੀ ਨੇ ਕਥਿਤ ਤੌਰ ਤੇ ਕਿਹਾ ਹੈ ਕਿ ਇਹ ਹਮਲਾ ਕਪਿਲ ਦੁਆਰਾ ਕਥਿਤ ਤੌਰ ਤੇ ਕੀਤੀਆਂ ਗਈਆਂ ਟਿੱਪਣੀਆਂ ਦੇ ਬਦਲੇ 'ਚ ਕੀਤਾ ਗਿਆ ਸੀ। ਕੈਪਸ ਕੈਫੇ ਟੀਮ ਨੇ ਵੀ ਇਸ ਘਟਨਾ ਤੇ ਪ੍ਰਤੀਕਿਰਿਆ ਦਿੱਤੀ ਤੇ ਆਪਣੀਆਂ ਇੰਸਟਾਗ੍ਰਾਮ ਸਟੋਰੀਜ਼ ਤੇ ਇੱਕ ਬਿਆਨ ਸਾਂਝਾ ਕੀਤਾ। ਇਸ ਵਿੱਚ ਲਿਖਿਆ ਸੀ ਕਿ ਦਿਲ ਤੋਂ ਸੁਨੇਹਾ ਹੈ, ਅਸੀਂ ਕੈਪਸ ਕੈਫੇ ਨੂੰ ਸੁਆਦੀ ਕੌਫੀ ਤੇ ਦੋਸਤਾਨਾ ਗੱਲਬਾਤ ਰਾਹੀਂ ਨਿੱਘ, ਭਾਈਚਾਰਾ ਤੇ ਖੁਸ਼ੀ ਲਿਆਉਣ ਦੀ ਉਮੀਦ ਨਾਲ ਖੋਲ੍ਹਿਆ ਹੈ। ਹਿੰਸਾ ਨੂੰ ਉਸ ਸੁਪਨੇ ਨਾਲ ਜੋੜਨਾ ਦਿਲ ਤੋੜਨ ਵਾਲਾ ਹੈ। ਅਸੀਂ ਇਸ ਸਦਮੇ ਤੇ ਕਾਰਵਾਈ ਕਰ ਰਹੇ ਹਾਂ, ਪਰ ਅਸੀਂ ਹਾਰ ਨਹੀਂ ਮੰਨ ਰਹੇ। ਤੁਹਾਡੇ ਸਮਰਥਨ ਤੇ ਪਿਆਰ ਭਰੇ ਸ਼ਬਦਾਂ, ਪ੍ਰਾਰਥਨਾਵਾਂ ਤੇ ਡੀਐਮ ਰਾਹੀਂ ਸਾਂਝੀਆਂ ਕੀਤੀਆਂ ਯਾਦਾਂ ਲਈ ਧੰਨਵਾਦ। ਆਓ ਹਿੰਸਾ ਦੇ ਵਿਰੁੱਧ ਦ੍ਰਿੜਤਾ ਦੇ ਨਾਲ ਖੜ੍ਹੇ ਹੋਈਏ ਤੇ ਇਹ ਯਕੀਨੀ ਬਣਾਈਏ ਕਿ ਕੈਪਸ ਕੈਫੇ ਨਿੱਘ ਤੇ ਭਾਈਚਾਰੇ ਦਾ ਸਥਾਨ ਬਣ ਰਿਹਾ ਹੈ ਅਤੇ ਜਲਦੀ ਹੀ ਬਿਹਤਰ ਅਸਮਾਨ ਹੇਠ ਮਿਲਦੇ ਹਾਂ। ਕਾਬਿਲੇ ਗੌਰ ਹੈ ਕਿ ਕਪਿਲ ਸ਼ਰਮਾ ਇਸ ਸਮੇਂ ਦਾ Great Indian Kapil Show season 3 ਦੀ ਮੇਜ਼ਬਾਨੀ ਕਰ ਰਹੇ ਨੇ ਤੇ ਉਹਨਾਂ ਦੇ ਕੋਲ ਪਾਈਪਲਾਈਨ ਦੇ ਵਿੱਚ ਫਿਲਮ ਕਿਸ ਕਿਸ ਕੋ ਪਿਆਰ ਕਰੂੰ 2 ਵੀ ਹੈ। ਤੇ ਦੂਜੇ ਪਾਸੇ ਕੈਪਸ ਕੈਫੇ ਦੇ ਪ੍ਰਬੰਧਕਾਂ ਅਤੇ ਸਟਾਫ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਕੈਪਸ ਕੈਫੇ ਦੇ ਵਿੱਚ ਲੋਕਾਂ ਦੀ ਭਰਮਾਰ ਆਉਣੀ ਸ਼ੁਰੂ ਹੋ ਗਈ ਹੈ ਤੇ ਇੱਥੇ ਹੁਣ ਵੇਟਿੰਗ ਦਾ ਸਮਾਂ 3 ਘੰਟਿਆਂ ਤੋਂ ਵੀ ਵੱਧ ਰਿਹਾ ਹੈ।
ਤੇ ਉਧਰ ਭਾਰਤ ਕੈਨੇਡਾ ਵਾਸਤੇ ਵੱਡੀ ਖੁਸ਼ਖਬਰੀ, ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਜੋ ਕੈਨੇਡਾ ਦੇ ਵਿੱਚ ਰਹਿੰਦੇ ਭਾਰਤੀ ਨੇ ਜਾਂ ਫਿਰ ਭਾਰਤ ਦੇ ਵਿੱਚ ਰਹਿੰਦੇ ਕੈਨੇਡੀਅਨਸ ਨੇ, ਕਿਉਂਕਿ ਹੁਣ ਦੋਹਾਂ ਹੀ ਮੁਲਕਾਂ ਦੇ ਸੰਬੰਧ ਸੁਧਰਦੇ ਹੋਏ ਵਿਖਾਈ ਦੇ ਰਹੇ ਨੇ, ਸੁਧਾਰ ਹੋ ਰਿਹਾ ਹੈ, ਕਿਉਂਕਿ ਅਧਿਕਾਰੀ ਆਪਸ ਦੇ ਵਿੱਚ ਬੈਠ ਕੇ ਮੀਟਿੰਗਸ ਕਰ ਰਹੇ ਨੇ, ਮਸਲਿਆਂ ਦੇ ਹੱਲ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਹੈ ਕਿ ਜਿਹੜੀਆਂ ਖਾਲਿਸਤਾਨੀ ਗਤੀਵਿਧੀਆਂ ਕੈਨੇਡਾ ਦੇ ਵਿੱਚ ਵਾਪਰੀਆਂ ਜਾਂ ਵਾਪਰ ਰਹੀਆਂ ਨੇ, ਉਹ ਹੁਣ ਕੈਨੇਡਾ ਔਰ ਭਾਰਤ ਦੇ ਸੰਬੰਧਾਂ ਨੂੰ ਸੁਧਾਰਨ ਦੇ ਵਿੱਚ ਰੋੜਾ ਨਹੀਂ ਬਣ ਸਕਦੀਆਂ।
ਭਾਰਤ ਕੈਨੇਡਾ ਵਿਚਾਲੇ ਸੰਬੰਧਾਂ 'ਚ ਸੁਧਾਰ ਦੀ ਆਸ ਬਣੀ ਹੋਈ ਹੈ। ਹਾਲ ਹੀ ਦੇ ਵਿੱਚ ਕੁਝ ਸਮੂਹਾਂ ਦੇ ਵਿਰੋਧ ਦੇ ਬਾਵਜੂਦ ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਆਪਣੇ ਭਾਰਤੀ ਹਮਰੁਤਬਾ ਨਰਿੰਦਰ ਮੋਦੀ ਨੂੰ ਜੂਨ ਦੇ ਵਿੱਚ ਐਲਬਰਟਾ ਦੇ ਕੈਨੇਨੈਸਕਿਸ 'ਚ G7 ਨੇਤਾਵਾਂ ਦੇ ਸੰਮੇਲਨ ਲਈ ਸੱਦਾ ਦਿੱਤਾ ਸੀ, ਜਿਸ ਨਾਲ ਸੰਬੰਧਾਂ 'ਚ ਸੁਧਾਰ ਦੀ ਸ਼ੁਰੂਆਤ ਮੰਨੀ ਜਾ ਰਹੀ ਹੈ। ਇਸ ਕਦਮ ਨਾਲ ਉਕਤ ਸਮੂਹ ਵਿੱਚ ਸ਼ਾਮਿਲ ਮੈਂਬਰਾਂ ਦਾ ਮੰਨਣਾ ਹੈ ਕਿ ਭਾਰਤ ਤੇ ਕੈਨੇਡਾ ਵਿਚਾਲੇ ਚੱਲ ਰਹੇ ਆਦਾਨ ਪ੍ਰਦਾਨ ਤੋਂ ਪਤਾ ਲੱਗਦਾ ਹੈ ਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਦੁਵੱਲੇ ਸੰਬੰਧਾਂ ਨੂੰ ਖਾਲਿਸਤਾਨ ਪੱਖੀ ਲੌਬੀ ਦੁਆਰਾ ਖਰਾਬ ਨਹੀਂ ਹੋਣ ਦੇਵੇਗੀ। ਅਜਿਹਾ ਮੰਨਣ ਵਾਲਿਆਂ ਵਿੱਚ ਆਟਵਾ ਦੇ ਸਾਬਕਾ ਹਾਈ ਕਮਿਸ਼ਨਰ ਅਜੇ ਬਿਸਾਰੀਆ ਵੀ ਨੇ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਇਸ ਮਹੀਨੇ ਕੈਨੇਡੀਅਨ ਰਾਜਧਾਨੀ ਤੇ ਟੋਰਾਂਟੋ 'ਚ ਦੋ ਗੋਲਮੇਜ਼ ਮੀਟਿੰਗਸ ਦੇ ਵਿੱਚ ਹਿੱਸਾ ਲਿਆ ਸੀ, ਜਿਸ ਵਿੱਚ ਸੀਨੀਅਰ ਭਾਰਤੀ ਤੇ ਕੈਨੇਡੀਅਨ ਅਧਿਕਾਰੀ ਸ਼ਾਮਲ ਸਨ ਅਤੇ ਨਾਲ ਹੀ ਵਪਾਰਕ ਸੰਗਠਨਾਂ ਅਤੇ ਹੋਰਾਂ ਦੇ ਨੁਮਾਇੰਦੇ ਵੀ ਸ਼ਾਮਲ ਸਨ। ਇੱਕ ਸਮਾਚਾਰ ਏਜੰਸੀ ਦੇ ਨਾਲ ਗੱਲ ਕਰਦਿਆਂ ਹੋਇਆਂ ਬਿਸਾਰੀਆ ਨੇ ਕਿਹਾ, ਭਾਰਤੀ ਪੱਖ ਨੂੰ ਜੋ ਸੰਕੇਤ ਮਿਲ ਰਿਹਾ ਹੈ ਉਹ ਇਹ ਹੈ ਕਿ ਕੈਨੇਡਾ ਦੀ ਨਵੀਂ ਸਰਕਾਰ ਪ੍ਰਵਾਸੀ ਰਾਜਨੀਤੀ ਤੋਂ ਉੱਪਰ ਉੱਠੇਗੀ, ਇਹ ਕੈਨੇਡਾ ਦੇ ਰਾਸ਼ਟਰੀ ਹਿੱਤ ਵਿੱਚ ਕੰਮ ਕਰੇਗੀ। ਭਾਵੇਂ ਬਿਸਾਰੀਆ ਨੇ ਸਿੱਧੇ ਤੌਰ ਤੇ ਖਾਲਿਸਤਾਨ ਪੱਖੀ ਸਮੂਹਾਂ ਦਾ ਨਾਮ ਨਹੀਂ ਲਿਆ, ਪਰ ਅਤੀਤ 'ਚ ਉਹ ਭਾਰਤ ਪ੍ਰਤੀ ਆਟਵਾ ਦੇ ਰੁਖ ਦੇ ਮਾਮਲੇ 'ਚ ਪ੍ਰਭਾਵਸ਼ਾਲੀ ਸਾਬਤ ਹੋਏ ਸਨ, ਖਾਸ ਕਰਕੇ ਜਦੋਂ ਪ੍ਰਧਾਨ ਮੰਤਰੀ ਕਾਰਨੀ ਦੇ ਪੂਰਵ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਰਕਾਰ ਦੀ ਅਗਵਾਈ ਕਰ ਰਹੇ ਸਨ। ਬਿਸਾਰੀਆ ਨੇ ਕਿਹਾ ਹੈ ਕਿ ਦੋਵਾਂ ਸਰਕਾਰਾਂ ਹੁਣ ਪੁਸ਼ਟੀ ਕਰ ਰਹੀਆਂ ਨੇ ਕਿ ਸੰਬੰਧਾਂ 'ਚ ਸੁਧਾਰ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਤੇ ਇਹ ਇੱਕ ਕਦਮ ਦਰ ਕਦਮ ਪ੍ਰਕਿਰਿਆ ਹੋਵੇਗੀ। ਕੈਨੇਨੈਸਕਿਸ 'ਚ ਹੋਈ ਮੀਟਿੰਗ 'ਚ ਇਹ ਨੋਟ ਕੀਤਾ ਗਿਆ ਹੈ ਕਿ ਦੋਵੇਂ ਪ੍ਰਧਾਨ ਮੰਤਰੀਆਂ ਨੇ ਆਪਸੀ ਸਤਿਕਾਰ, ਕਾਨੂੰਨ ਦੇ ਰਾਜ ਤੇ ਪ੍ਰਭੂਸੱਤਾ ਤੇ ਖੇਤਰੀ ਅਖੰਡਤਾ ਦੇ ਸਿਧਾਂਤ ਪ੍ਰਤੀ ਵਚਨਬੱਧਤਾ ਤੇ ਆਧਾਰਿਤ ਕੈਨੇਡਾ ਭਾਰਤ ਸੰਬੰਧਾਂ ਦੀ ਮਹੱਤਤਾ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਮਜ਼ਬੂਤ ਇਤਿਹਾਸਿਕ ਸੰਬੰਧਾਂ, ਇੰਡੋ ਪੈਸੀਫਿਕ 'ਚ ਭਾਈਵਾਲੀ ਤੇ ਕੈਨੇਡਾ ਅਤੇ ਭਾਰਤ ਵਿਚਾਲੇ ਮਹੱਤਵਪੂਰਨ ਵਪਾਰਕ ਸੰਬੰਧਾਂ ਨੂੰ ਡੂੰਘਾ ਕਰਨ ਦੇ ਮੌਕੇ ਬਾਰੇ ਵੀ ਚਰਚਾ ਕੀਤੀ। ਉਹ ਦੋਵੇਂ ਰਾਜਧਾਨੀਆਂ 'ਚ ਹਾਈ ਕਮਿਸ਼ਨਰਸ ਨੂੰ ਬਹਾਲ ਕਰਨ ਤੇ ਸਹਿਮਤ ਹੋਏ। ਇਹਨਾਂ ਨਿਯੁਕਤੀਆਂ ਦੀ ਪੁਸ਼ਟੀ ਕਰਨ ਲਈ ਕੂਟਨੀਤਿਕ ਸਮਝੌਤੇ ਅਗਸਤ ਦੇ ਵਿੱਚ ਪੂਰੇ ਹੋਣ ਦੀ ਉਮੀਦ ਹੈ, ਜਿਸ ਤੋਂ ਬਾਅਦ ਨਵੇਂ ਰਾਜਦੂਤ ਮਿਸ਼ਨਾਂ ਦੀ ਅਗਵਾਈ ਕਰਨਗੇ।
ਤੇ ਉਧਰ ਕਿਊਬੇਕ ਨੇ ਐਲਾਨ ਕਰ ਦਿੱਤਾ ਹੈ ਕਿ Open Work Permit ਵਾਲੇ ਮਾਪਿਆਂ ਦੇ ਬੱਚੇ ਸਬਸਿਡੀ ਵਾਲੇ ਡੇ ਕੇਅਰ ਦੇ ਵਿੱਚ ਰਹਿ ਸਕਦੇ ਨੇ। ਬੀਤੇ ਕੁਝ ਸਮੇਂ ਪਹਿਲਾਂ ਐਲਾਨ ਹੋ ਰਿਹਾ ਸੀ ਜਾਂ ਮਾਪਿਆਂ ਨੂੰ ਡਰ ਸੀ ਕਿ ਜਿਹੜੇ Open Work Permit ਦੇ ਉੱਤੇ ਪੇਰੈਂਟਸ ਨੇ, ਉਹਨਾਂ ਦੇ ਬੱਚੇ ਉਹਨਾਂ ਡੇ ਕੇਅਰਸ ਦੇ ਵਿੱਚ ਨਹੀਂ ਰਹਿ ਸਕਦੇ ਜਿੱਥੇ ਸਬਸਿਡੀ ਮਿਲਦੀ ਹੈ, ਪਰ ਕਿਊਬੇਕ ਸਰਕਾਰ ਨੇ ਐਲਾਨ ਕਰਤਾ ਹੈ ਕਿ ਬਿਲਕੁਲ ਅਜਿਹਾ ਹੋ ਸਕਦਾ ਹੈ। ਮੰਤਰਾਲੇ ਨੇ ਪਹਿਲਾਂ ਨਿਰਦੇਸ਼ ਜਾਰੀ ਕੀਤਾ ਸੀ ਕਿ ਬੱਚੇ ਸਬਸਿਡੀ ਵਾਲੇ ਡੇ ਕੇਅਰਾਂ ਦੇ ਵਿੱਚ ਨਹੀਂ ਜਾ ਸਕਦੇ, ਪਰ ਹੁਣ ਉਹਨਾਂ ਮਾਪਿਆਂ ਵਾਸਤੇ, Open Work Permit ਧਾਰਕ ਮਾਪਿਆਂ ਵਾਸਤੇ ਖੁਸ਼ਖਬਰੀ ਹੈ।
ਕਿਊਬੇਕ ਸਰਕਾਰ ਕਹਿ ਰਹੀ ਹੈ ਕਿ Open Work Permit ਵਾਲੇ ਪ੍ਰਵਾਸੀਆਂ ਦੇ ਬੱਚੇ ਜੋ ਵਰਤਮਾਨ 'ਚ ਸਬਸਿਡੀ ਵਾਲੇ ਡੇ ਕੇਅਰ 'ਚ ਜਾ ਰਹੇ ਨੇ, ਅਜਿਹਾ ਕਰਨਾ ਜਾਰੀ ਰੱਖ ਸਕਦੇ ਨੇ। ਡੇ ਕੇਅਰਸ ਨੂੰ ਸਵੇਰੇ ਇੱਕ ਨੋਟਿਸ ਮਿਲਿਆ ਹੈ, ਜਿਸ 'ਚ ਆਖਿਆ ਗਿਆ ਹੈ ਕਿ ਪਰਿਵਾਰ ਮੰਤਰਾਲਾ Open Work Permit ਵਾਲੇ ਮਾਪਿਆਂ ਦੇ ਬੱਚਿਆਂ ਨੂੰ ਸਬਸਿਡੀ ਵਾਲੇ ਡੇ ਕੇਅਰਸ 'ਚ ਦਾਖਲ ਕਰਨ ਦੀ ਸਥਿਤੀ ਦਾ ਵਿਸ਼ਲੇਸ਼ਣ ਕਰ ਰਿਹਾ ਹੈ। ਇਸ ਦੌਰਾਨ ਮੰਤਰਾਲਾ ਸਬਸਿਡੀ ਪ੍ਰਾਪਤ ਬਾਲ ਦੇਖਭਾਲ ਪ੍ਰਦਾਤਾਵਾਂ ਨੂੰ ਪਹਿਲਾਂ ਹੀ ਦਾਖਲ ਕੀਤੇ ਗਏ ਬੱਚਿਆਂ ਦੇ ਸੇਵਾ ਸਮਝੌਤਿਆਂ ਨੂੰ ਖਤਮ ਨਾ ਕਰਨ ਲਈ ਕਹਿ ਰਿਹਾ ਹੈ। ਇਸ ਹਫ਼ਤੇ ਦੇ ਸ਼ੁਰੂ 'ਚ ਫਰਾਂਸ ਅਤੇ ਯੂਕਰੇਨ ਦੇ ਮਾਪਿਆਂ ਦੇ ਇੱਕ ਸਮੂਹ ਨੇ ਮੰਤਰਾਲੇ ਵੱਲੋਂ ਡੇ ਕੇਅਰ ਸੈਂਟਰਸ ਨੂੰ ਭੇਜੇ ਗਏ ਇੱਕ ਨਿਰਦੇਸ਼ ਦੇ ਕਾਰਨ ਮੰਤਰਾਲੇ ਤੇ ਮੁਕੱਦਮਾ ਕਰਨ ਦੀ ਧਮਕੀ ਦਿੱਤੀ ਸੀ, ਜਿਸ 'ਚ ਆਖਿਆ ਗਿਆ ਸੀ ਕਿ Open Work Permit ਵਾਲੇ ਮਾਪਿਆਂ ਦੇ ਬੱਚੇ ਸਬਸਿਡੀ ਵਾਲੇ ਡੇ ਕੇਅਰ 'ਚ ਨਹੀਂ ਜਾ ਸਕਦੇ। ਪਰਿਵਾਰ ਮੰਤਰੀ ਸੁਜ਼ੈਨ ਰਾਏ ਨੇ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਆਖਿਆ ਕਿ ਨੈਟਵਰਕ ਦੀ ਸ਼ੁਰੂਆਤ ਤੋਂ ਹੀ ਨਿਯਮ ਲਾਗੂ ਨੇ। ਉਹਨਾਂ ਆਖਿਆ ਹੈ ਕਿ ਅਸਥਾਈ ਪ੍ਰਵਾਸੀ Open Work Permit ਤੇ ਨੇ ਤੇ ਸਬਸਿਡੀ ਵਾਲੇ ਸਿਸਟਮ 'ਚ ਸਥਾਨਾਂ ਲਈ ਯੋਗ ਨਹੀਂ ਹਨ, ਪਰ ਉਹਨਾਂ ਆਖਿਆ ਹੈ ਕਿ ਮੰਤਰਾਲਾ ਉਹਨਾਂ ਬੱਚਿਆਂ ਦੀਆਂ ਫਾਈਲਾਂ ਦਾ ਵਿਸ਼ਲੇਸ਼ਣ ਕਰੇਗਾ ਜਿਨ੍ਹਾਂ ਕੋਲ ਪਹਿਲਾਂ ਹੀ ਜਗ੍ਹਾ ਹੈ। ਮੀਡੀਆ ਨੇ ਰਿਪੋਰਟ ਦਿੱਤੀ ਹੈ ਕਿ ਮੰਤਰਾਲੇ ਦੇ ਨਿਰਦੇਸ਼ਾਂ ਨਾਲ ਸੈਂਕੜੇ ਬੱਚੇ ਪ੍ਰਭਾਵਿਤ ਹੋ ਸਕਦੇ ਨੇ। Quebec Association of Immigration Lawyers ਨੇ ਕਿਹਾ ਹੈ ਕਿ ਉਹ ਮੰਤਰਾਲੇ ਦੇ Open Work Permit ਵਾਲੇ ਮਾਪਿਆਂ ਦੇ ਬੱਚਿਆਂ ਨੂੰ ਡੇ ਕੇਅਰ ਤੋਂ ਨਾ ਕੱਢਣ ਦੇ ਫੈਸਲੇ ਤੋਂ ਸੰਤੁਸ਼ਟ ਨੇ, ਪਰ ਇਹ ਵੀ ਕਿਹਾ ਹੈ ਕਿ ਹਾਲ ਹੀ ਦੇ ਦਿਨਾਂ 'ਚ ਸਥਿਤੀ ਇਸ ਤਰ੍ਹਾਂ ਨਹੀਂ ਫੈਲਣੀ ਚਾਹੀਦੀ ਸੀ। ਐਸੋਸੀਏਸ਼ਨ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਅਸੀਂ ਇੱਕ ਹੋਰ ਮਨੁੱਖੀ ਹੱਲ ਚਾਹੁੰਦੇ ਹਾਂ ਜੋ ਬੱਚਿਆਂ ਦੀ ਭਲਾਈ ਨੂੰ ਤਰਜੀਹ ਦੇਵੇ, ਭਾਵੇਂ ਉਹਨਾਂ ਦੀ ਸਥਿਤੀ ਕੁਝ ਵੀ ਹੋਵੇ ਜਾਂ ਉਹਨਾਂ ਦੇ ਮਾਪਿਆਂ ਦੀ। ਕਿਸੇ ਵੀ ਨੌਕਰਸ਼ਾਹੀ ਤੇ ਮੌਜੂਦਾ ਨਿਯਮਾਂ ਦੀ ਸਖਤ ਵਰਤੋਂ ਤੋਂ ਪਹਿਲਾਂ ਇਹ ਸਾਰਾ ਕੁਝ ਹੋਣਾ ਚਾਹੀਦਾ ਹੈ।
ਤੇ ਉਧਰ IRCC ਦਾ ਕਹਿਣਾ ਹੈ ਕਿ ਸੰਘੀ ਸਰਕਾਰ ਸ਼ਰਨ ਮੰਗਣ ਵਾਲਿਆਂ ਲਈ ਹੋਟਲ ਕਮਰਿਆਂ ਦੀ ਫੰਡਿੰਗ ਬੰਦ ਕਰੇਗੀ, ਯਾਨੀ ਕਿ ਅਸਾਈਲਮ ਸੀਕਰਸ ਵਾਸਤੇ ਹੋਟਲ ਦੇ ਕਮਰਿਆਂ ਦਾ ਕਿਰਾਇਆ ਦੇਣਾ ਸਰਕਾਰ ਬੰਦ ਕਰੇਗੀ। ਹੋਟਲਾਂ ਨੂੰ ਫੰਡ ਨਹੀਂ ਦਿੱਤਾ ਜਾਵੇਗਾ ਅਸਾਈਲਮ ਸੀਕਰਸ ਨੂੰ ਰੱਖਣ ਵਾਸਤੇ। ਇਮੀਗ੍ਰੇਸ਼ਨ ਵਿਭਾਗ ਦਾ ਕਹਿਣਾ ਹੈ ਕਿ 30 ਸਤੰਬਰ ਨੂੰ ਪ੍ਰੋਗਰਾਮ ਖਤਮ ਹੋਣ ਤੋਂ ਪਹਿਲਾਂ ਹੋਟਲਾਂ 'ਚ ਰਹਿਣ ਵਾਲਿਆਂ ਨੂੰ ਰਿਹਾਇਸ਼ ਲੱਭਣ 'ਚ ਮਦਦ ਕਰੇਗਾ। 30 ਸਤੰਬਰ 2025 ਤੱਕ ਹੀ ਫੰਡਿੰਗ ਕੀਤੀ ਗਈ ਸੀ। 30 ਸਤੰਬਰ 2025 ਨੂੰ ਪ੍ਰੋਗਰਾਮ ਖਤਮ ਹੋ ਜਾਵੇਗਾ ਤੇ ਉਸ ਤੋਂ ਪਹਿਲਾਂ ਪਹਿਲਾਂ ਸ਼ਰਨ ਮੰਗਣ ਵਾਲਿਆਂ ਨੂੰ, ਯਾਨੀ ਕਿ ਅਸਾਈਲਮ ਸੀਕਰਸ ਨੂੰ ਰਿਹਾਇਸ਼ਾਂ ਲੱਭਣੀਆਂ ਪੈਣਗੀਆਂ।
ਫੈਡਰਲ ਫੰਡ ਪ੍ਰਾਪਤ ਹੋਟਲਾਂ 'ਚ ਰਹਿਣ ਵਾਲੇ ਸ਼ਰਨਾਰਥੀਆਂ ਨੂੰ ਜਲਦੀ ਹੀ ਜਾਂਚ ਕਰਨੀ ਪਵੇਗੀ, ਕਿਉਂਕਿ Immigration, Refugees and Citizenship Canada ਦਾ ਕਹਿਣਾ ਹੈ ਕਿ ਫੰਡਿੰਗ ਸਤੰਬਰ 'ਚ ਖਤਮ ਹੋ ਜਾਵੇਗੀ। IRCC ਦੇ ਬੁਲਾਰੇ ਨੇ ਈਮੇਲ ਰਾਹੀਂ ਮੀਡੀਆ ਨੂੰ ਦੱਸਿਆ ਹੈ ਕਿ ਵੀਰਵਾਰ ਤੱਕ ਸੰਘੀ ਸਰਕਾਰ ਓਨਟਾਰੀਓ ਤੇ ਕਿਊਬੈਕ ਦੇ ਪੰਜ Hotels 'ਚ 485 ਸ਼ਰਨ ਮੰਗਣ ਵਾਲਿਆਂ ਨੂੰ ਰੱਖ ਰਹੀ ਸੀ। ਇਹ ਨੋਟ ਕੀਤਾ ਗਿਆ ਹੈ ਕਿ ਉਸਨੇ 2020 ਤੋਂ ਸ਼ਰਨ ਮੰਗਣ ਵਾਲਿਆਂ ਲਈ ਅਸਥਾਈ ਹੋਟਲ ਰਿਹਾਇਸ਼ ਤੇ ਲਗਭਗ 1.1 ਬਿਲੀਅਨ ਡਾਲਰ ਖਰਚ ਕੀਤੇ ਨੇ। ਈਮੇਲ 'ਚ ਆਖਿਆ ਗਿਆ ਹੈ ਕਿ ਇਹ ਉਪਾਅ ਕਦੇ ਵੀ ਸਥਾਈ ਹੋਣ ਦਾ ਇਰਾਦਾ ਨਹੀਂ ਸੀ ਤੇ IRCC ਨੂੰ ਸਿਰਫ 30 ਸਤੰਬਰ 2025 ਤੱਕ ਹੋਟਲ ਸੰਚਾਲਨ ਜਾਰੀ ਰੱਖਣ ਲਈ ਫੰਡ ਦਿੱਤਾ ਗਿਆ ਹੈ। ਆਟਵਾ ਨੇ ਘੱਟੋ-ਘੱਟ 2018 ਤੋਂ ਕੈਨੇਡਾ ਭਰ ਦੇ ਹੋਟਲਾਂ 'ਚ ਸ਼ਰਨ ਮੰਗਣ ਵਾਲਿਆਂ ਨੂੰ ਰਹਿਣ ਲਈ ਫੰਡ ਮੁਹੱਈਆ ਕਰਵਾਏ ਨੇ। ਸੰਘੀ ਅਧਿਕਾਰੀਆਂ ਨੇ ਪਹਿਲਾਂ ਕਿਹਾ ਹੈ ਕਿ ਇਹ ਪ੍ਰਣਾਲੀ ਹਮੇਸ਼ਾ ਪ੍ਰਵਾਸ ਵਿੱਚ ਇਤਿਹਾਸਕ ਵਾਧੇ ਨਾਲ ਨਜਿੱਠਣ ਲਈ ਇੱਕ ਸਟਾਪ ਗੈਪ ਉਪਾਅ ਵਜੋਂ ਸੀ। ਇਸ ਦੌਰਾਨ ਹਾਲ ਹੀ ਦੇ ਵਿੱਚ ਇਹ ਖੁਲਾਸਾ ਹੋਇਆ ਸੀ ਕਿ ਕੈਨੇਡਾ ਦੇ ਪੁਰਾਣੇ ਸ਼ਰਨ ਪ੍ਰਣਾਲੀ ਨੂੰ ਸੁਧਾਰਨ ਦੀਆਂ ਯੋਜਨਾਵਾਂ ਰੱਦ ਕਰ ਦਿੱਤੀਆਂ ਗਈਆਂ ਨੇ ਅਤੇ ਪ੍ਰਸਤਾਵਿਤ ਸਰਹੱਦੀ ਕਾਨੂੰਨਾਂ ਕਾਰਨ ਸ਼ਰਨ ਦਾ ਦਾਅਵਾ ਕਰਨਾ ਹੋਰ ਵੀ ਚੁਣੌਤੀਪੂਰਨ ਹੋ ਜਾਵੇਗਾ। IRCC ਦਾ ਕਹਿਣਾ ਹੈ ਕਿ ਇਹ ਉਹਨਾਂ ਲੋਕਾਂ ਨੂੰ ਰਿਹਾਇਸ਼ ਲੱਭਣ 'ਚ ਮਦਦ ਕਰੇਗਾ ਜੋ ਹਜੇ ਵੀ ਹੋਟਲਾਂ 'ਚ ਨੇ, ਪਰ ਮਾਹਰਾਂ ਤੇ ਵਕੀਲਾਂ ਦਾ ਕਹਿਣਾ ਹੈ ਕਿ ਉੱਚ ਮੰਗ ਤੇ ਘੱਟ ਸਪਲਾਈ ਵਾਲੇ ਸ਼ਹਿਰਾਂ 'ਚ ਇਹ ਇੱਕ ਮੁਸ਼ਕਲ ਕੰਮ ਹੋ ਸਕਦਾ ਹੈ। ਯੂਨਾਈਟਿਡ ਵੇ ਗ੍ਰੇਟਰ ਟੋਰਾਂਟੋ ਵਿਖੇ ਕਮਿਊਨਿਟੀ ਇਨਵੈਸਟਮੈਂਟਸ ਦੀ ਡਾਇਰੈਕਟਰ ਐਰੋਮਾ ਪੈਟਰਸਨ ਦੇ ਅਨੁਸਾਰ ਮਿਊਨਿਸਪਲ ਸ਼ੈਲਟਰ ਲਗਾਤਾਰ ਭਰੇ ਹੋਏ ਨੇ।
ਜਦਕਿ ਪੀਲ ਦੇ ਵਿੱਚ ਸ਼ਰਨ ਦਾਅਵੇਦਾਰਾਂ ਲਈ ਇੱਕ ਸਮਰਪਿਤ ਸ਼ੈਲਟਰ ਦੇ ਰੂਪ 'ਚ ਕੁਝ ਵਾਧੂ ਸਮਰੱਥਾ ਜੋੜੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਤੋਂ ਹੀ ਤਣਾਅ ਵਾਲੇ ਸ਼ੈਲਟਰ ਸਿਸਟਮ ਨੂੰ ਓਵਰਲੋਡ ਕਰਨ ਤੋਂ ਬਚਣ ਲਈ ਹੋਰ ਕੁਝ ਕਰਨ ਦੀ ਲੋੜ ਹੈ। ਪੈਟਰਸਨ ਮੁਤਾਬਿਕ ਨਗਰਪਾਲਿਕਾਵਾਂ ਉਹ ਸਭ ਕੁਝ ਕਰ ਰਹੀਆਂ ਨੇ ਜੋ ਉਹ ਕਰ ਸਕਦੀਆਂ ਨੇ, ਪਰ ਆਸਰਾ ਘਰ ਬਣਾਉਣ 'ਚ ਬਹੁਤ ਸਮਾਂ ਲੱਗਦਾ ਹੈ। ਇਸ ਲਈ ਕੁਝ ਅਜਿਹਾ ਨਹੀਂ ਹੈ ਜੋ ਰਾਤੋਂ ਰਾਤ ਬਣਾਇਆ ਜਾ ਸਕੇ। ਪੈਟਰਸਨ ਦਾ ਕਹਿਣਾ ਹੈ ਕਿ ਕਿਫਾਇਤੀ ਰਿਹਾਇਸ਼ਾਂ ਦੀ ਘਾਟ ਵੀ ਸ਼ਰਨ ਮੰਗਣ ਵਾਲਿਆਂ ਲਈ ਚੁਣੌਤੀਪੂਰਨ ਬਣਾਉਂਦੀ ਹੈ, ਜਿਨ੍ਹਾਂ ਨੂੰ ਕਈ ਵਾਰ ਮਕਾਨ ਮਾਲਕਾਂ ਨੂੰ ਕਿਰਾਏ ਤੇ ਲੈਣ ਲਈ ਤਿਆਰ ਲੱਭਣ ਦੇ ਵਿੱਚ ਮੁਸ਼ਕਲ ਆਉਂਦੀ ਹੈ। ਉਹਨਾਂ ਆਖਿਆ ਹੈ ਕਿ ਭੀੜ ਭੜੱਕੇ ਕਾਰਨ ਸੜਕ ਤੇ ਜਾਂ ਅਸੁਰੱਖਿਅਤ ਰਹਿਣ ਦੀਆਂ ਸਥਿਤੀਆਂ ਵਿੱਚ ਖਤਮ ਹੋ ਸਕਦੇ ਨੇ। IRCC ਨੇ ਮੀਡੀਆ ਨੂੰ ਈਮੇਲ 'ਚ ਕਿਹਾ ਹੈ ਕਿ 15,000 ਤੋਂ ਵੱਧ ਸ਼ਰਨ ਦਾਅਵੇਦਾਰ ਪਹਿਲਾਂ ਹੋਟਲਾਂ ਦੇ ਵਿੱਚ ਸਨ ਤੇ ਹੁਣ ਸੁਤੰਤਰ ਰਹਿਣ ਸਹਿਣ 'ਚ ਤਬਦੀਲ ਹੋ ਗਏ ਨੇ। ਵਿਭਾਗ ਦਾ ਕਹਿਣਾ ਹੈ ਕਿ ਇਸ 30 ਸਤੰਬਰ ਨੂੰ ਪ੍ਰੋਗਰਾਮ ਦੇ ਖਤਮ ਹੋਣ ਤੋਂ ਪਹਿਲਾਂ ਹੋਟਲਾਂ 'ਚ ਬਾਕੀ 485 ਲੋਕਾਂ ਨੂੰ ਲੰਮੇ ਸਮੇਂ ਲਈ ਰਿਹਾਇਸ਼ ਲੱਭਣ 'ਚ ਮਦਦ ਕਰੇਗਾ। ਇਹ ਵੀ ਆਖਿਆ ਹੈ ਕਿ ਇਹ ਲੋਕਾਂ ਨੂੰ ਲੰਮੇ ਸਮੇਂ ਲਈ ਰਿਹਾਇਸ਼ ਦੀ ਭਾਲ ਕਰਦੇ ਸਮੇਂ ਸਹਾਇਤਾ ਕਰੇਗਾ ਤੇ ਸੂਬਿਆਂ ਤੇ ਨਗਰਪਾਲਿਕਾਵਾਂ ਨੂੰ ਆਪਣੀਆਂ ਲੰਬੀ ਮਿਆਦ ਦੀਆਂ ਰਿਹਾਇਸ਼ੀ ਰਣਨੀਤੀਆਂ ਵਿਕਸਿਤ ਕਰਨ 'ਚ ਸਹਾਇਤਾ ਜਾਰੀ ਰੱਖੇਗਾ। ਪਿਛਲੇ ਸਾਲ ਫੈਡਰਲ ਸਰਕਾਰ ਨੇ ਕੈਨੇਡਾ ਦੇ ਪੁਰਾਣੇ ਸ਼ਰਨ ਪ੍ਰਣਾਲੀ ਨੂੰ ਸੁਧਾਰਨ ਲਈ IRCC project ਨੂੰ ਰੱਦ ਕਰ ਦਿੱਤਾ ਸੀ। 68 ਮਿਲੀਅਨ ਡਾਲਰ ਦੇ ਇਸ ਪ੍ਰੋਜੈਕਟ ਦਾ ਉਦੇਸ਼ ਇੱਕ ਵੱਡਾ ਸੁਧਾਰ ਹੋਣਾ ਸੀ, ਜਦੋਂ ਕੈਨੇਡਾ 'ਚ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ 'ਚ ਵਾਧਾ ਦੇਖਣ ਨੂੰ ਮਿਲਿਆ ਹੈ, ਜਿਸ ਨਾਲ ਪਹਿਲਾਂ ਹੀ ਸੰਘਰਸ਼ ਕਰ ਰਹੇ ਸਿਸਟਮ ਤੇ ਦਬਾਅ ਪਿਆ ਹੈ, ਜੋ ਕਾਗਜ਼ੀ ਫਾਈਲਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਸੀ। ਇਸ ਦੌਰਾਨ ਸਰਕਾਰ ਨੇ ਪ੍ਰਸਤਾਵਿਤ ਸਟਰੋਂਗ ਬਾਰਡਰਜ਼ ਐਕਟ ਵਿੱਚ ਵਿਵਾਦ ਪੂਰਨ ਨਵੇਂ ਉਪਾਅ ਸ਼ਾਮਿਲ ਕੀਤੇ, ਜਿਸ 'ਚ ਇਮੀਗ੍ਰੇਸ਼ਨ ਅਤੇ ਰਿਫਿਊਜੀ ਸੁਰੱਖਿਆ ਐਕਟ ਵਿੱਚ ਬਦਲਾਅ ਸ਼ਾਮਿਲ ਨੇ, ਜੋ ਦੇਸ਼ ਭਰ ਦੇ ਵਿੱਚ ਦਾਖਲ ਹੋਣ ਵਾਲੇ ਸ਼ਰਨ ਮੰਗਣ ਵਾਲਿਆਂ ਨੂੰ ਇੱਕ ਸਾਲ ਦੇ ਅੰਦਰ ਆਪਣੇ ਦਾਅਵੇ ਕਰਨ ਲਈ ਮਜਬੂਰ ਕਰਨਗੇ। ਕਾਰਲਟਨ ਯੂਨੀਵਰਸਿਟੀ ਦੇ ਅਰਥ ਸ਼ਾਸਤਰ ਦੇ ਪ੍ਰੋਫੈਸਰ ਕ੍ਰਿਸਟੋਫਰ ਵਰਸਵਿਕ ਪ੍ਰਵਾਸ ਤੇ ਧਿਆਨ ਕੇਂਦਰਿਤ ਕਰਦੇ ਨੇ ਤੇ ਸਵਾਲ ਚੁੱਕਦੇ ਨੇ ਕਿ ਕੀ ਸ਼ਰਨ ਦੇ ਦਾਅਵਿਆਂ ਦੀ ਮਾਤਰਾ ਸੱਚਮੁੱਚ ਇੰਨੀ ਘਟ ਗਈ ਹੈ। ਉਹਨਾਂ ਚੇਤਾਵਨੀ ਦਿੱਤੀ ਹੈ ਕਿ ਜਦ ਹੋਟਲ ਫੰਡਿੰਗ ਨੂੰ ਖਤਮ ਕਰਨ ਦਾ ਫੈਸਲਾ ਸੰਘੀ ਖਰਚਿਆਂ 'ਚ ਕਟੌਤੀ ਕਰਨ ਦੀ ਇੱਛਾ ਤੋਂ ਪ੍ਰੇਰਿਤ ਹੋ ਸਕਦਾ ਹੈ। ਇਸ ਦੇ ਨਤੀਜੇ ਵਜੋਂ ਲਾਗਤਾਂ ਸੂਬਿਆਂ ਅਤੇ ਨਗਰਪਾਲਿਕਾਵਾਂ ਨੂੰ ਭੇਜੀਆਂ ਜਾ ਸਕਦੀਆਂ ਨੇ, ਜਿਨ੍ਹਾਂ ਕੋਲ ਨਕਦੀ ਦੀ ਵੀ ਕਮੀ ਹੈ। ਕਾਬਿਲੇ ਗੌਰ ਹੈ ਕਿ ਬਹੁਤ ਸਾਰੇ ਸ਼ਰਨ ਮੰਗਣ ਵਾਲੇ ਲੋਕ ਅਜਿਹੇ ਨੇ ਜੋ ਅੱਜ ਵੀ ਕੈਨੇਡਾ ਦੀਆਂ ਵੱਖ-ਵੱਖ ਸੜਕਾਂ ਦੇ ਉੱਤੇ ਟੈਂਟਾਂ ਦੇ ਵਿੱਚ ਰਹਿਣ ਵਾਸਤੇ ਜਾਂ ਫਿਰ ਸੜਕਾਂ ਤੇ ਹੀ ਸੌਣ ਵਾਸਤੇ ਮਜਬੂਰ ਹੋ ਗਏ ਨੇ।
ਜ਼ਿਕਰ ਕਰਦੇ ਹਾਂ ਬੈਟਲ ਰਿਵਰ ਕ੍ਰੋਫੁੱਟ ਦੀ ਜ਼ਿਮਨੀ ਚੋਣ ਦਾ। ਸੋ ਪੋਲੀਏਵ ਦੀ ਉਪ ਚੋਣ ਲਈ 200 ਤੋਂ ਵੱਧ ਉਮੀਦਵਾਰਾਂ ਦੇ ਨਾਮ ਦਰਜ ਹੋ ਚੁੱਕੇ ਨੇ। ਪਿਛਲੇ ਰਿਕਾਰਡ ਤੋਂ ਦੁੱਗਣੀ ਗਿਣਤੀ ਸਾਹਮਣੇ ਆਈ ਹੈ। ਪਿਛਲੀ ਚੋਣ ਦੇ ਵਿੱਚ 91 ਉਮੀਦਵਾਰ ਜਿਹੜੇ ਸੀ, ਉਹਨਾਂ ਦੇ ਵੱਲੋਂ ਨਾਮਜ਼ਦਗੀਆਂ ਭਰੀਆਂ ਗਈਆਂ ਸੀ ਤੇ ਹੁਣ ਬੈਟਲ ਰਿਵਰ ਕ੍ਰੋਫੁੱਟ ਦੀ ਜ਼ਿਮਨੀ ਚੋਣ ਹੈ, ਜਿਸ ਵਾਸਤੇ ਪੀਅਰ ਪੋਲੀਏਵ ਨੇ ਵੀ ਉਮੀਦਵਾਰੀ ਦਿੱਤੀ ਹੋਈ ਹੈ ਤੇ ਇੱਥੇ ਹੁਣ 200 ਤੋਂ ਵੱਧ ਉਮੀਦਵਾਰਾਂ ਦੇ ਨਾਮ ਦਰਜ ਕਰ ਲਏ ਗਏ ਨੇ।
200 ਤੋਂ ਵੱਧ ਉਮੀਦਵਾਰਾਂ ਨੇ ਅਗਲੇ ਮਹੀਨੇ ਹੋਣ ਵਾਲੀ ਸੰਘੀ ਉਪਚੋਣ 'ਚ ਹਿੱਸਾ ਲੈਣ ਲਈ ਸਾਈਨ ਅਪ ਕੀਤਾ ਹੈ।
ਇਹਨਾਂ 'ਚੋਂ ਜ਼ਿਆਦਾਤਰ ਚੋਣ ਸੁਧਾਰਾਂ ਦੇ ਸਮਰਥਕਾਂ ਦੇ ਇੱਕ ਸਮੂਹ ਦੇ ਨਾਲ ਜੁੜੇ ਹੋਏ ਨੇ। ਇਹ ਗਿਣਤੀ ਇੱਕ ਸਿੰਗਲ ਬੈਲਟ ਦੇ ਪਿਛਲੇ ਰਿਕਾਰਡ ਨਾਲੋਂ ਦੁੱਗਣੀ ਤੋਂ ਵੀ ਵੱਧ ਹੈ। ਐਲਬਰਟਾ ਦੇ ਸਾਬਕਾ ਸੰਸਦ ਮੈਂਬਰ ਡੈਮੀਅਨ ਕੁਰੈਕ ਨੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਨੂੰ ਹਾਊਸ ਆਫ ਕਾਮਨਸ 'ਚ ਦੁਬਾਰਾ ਸ਼ਾਮਿਲ ਹੋਣ ਦਾ ਮੌਕਾ ਦੇਣ ਲਈ ਬੈਟਲ ਰਿਵਰ ਕ੍ਰੋਫੋਰਡ 'ਚ ਆਪਣੀ ਸੀਟ ਖਾਲੀ ਕਰ ਦਿੱਤੀ। ਪੋਲੀਏਵ ਅਪ੍ਰੈਲ ਦੀਆਂ ਆਮ ਚੋਣਾਂ 'ਚ ਕਾਰਲਟਨ ਤੋਂ ਆਪਣੀ ਲੰਬੇ ਸਮੇਂ ਤੋਂ ਚੱਲ ਰਹੀ ਰਾਈਡਿੰਗ ਹਾਰ ਗਏ ਸੀ। ਲੰਬੀ ਬੈਲਟ ਕਮੇਟੀ ਦੇ ਵਜੋਂ ਜਾਣਿਆ ਜਾਂਦਾ ਇੱਕ ਸਮੂਹ ਹਾਲ ਹੀ ਦੇ ਸਾਲਾਂ 'ਚ ਚੋਣ ਸੁਧਾਰਾਂ ਨੂੰ ਅੱਗੇ ਵਧਾਉਣ ਦੇ ਯਤਨ 'ਚ ਉਪ ਚੋਣਾਂ 'ਚ ਹਿੱਸਾ ਲੈਣ ਲਈ ਉਮੀਦਵਾਰਾਂ ਨੂੰ ਸੰਗਠਿਤ ਕਰ ਰਿਹਾ ਹੈ। ਕਮੇਟੀ ਦੇ ਪ੍ਰਬੰਧਕ ਚੋਣ ਸੁਧਾਰਾਂ ਦਾ ਇੰਚਾਰਜ ਇੱਕ ਨਾਗਰਿਕ ਸਭਾ ਨੂੰ ਬਣਾਉਣਾ ਚਾਹੁੰਦੇ ਨੇ ਤੇ ਕਹਿੰਦੇ ਨੇ ਕਿ ਰਾਜਨੀਤਿਕ ਪਾਰਟੀਆਂ ਸਰਕਾਰ ਨੂੰ ਵੋਟਰਾਂ ਦਾ ਵਧੇਰੇ ਪ੍ਰਤੀਨਿਧੀ ਬਣਾਉਣ ਤੋਂ ਬਹੁਤ ਝਿਜਕਦੀਆਂ ਨੇ। ਐਤਵਾਰ ਸ਼ਾਮ ਤੱਕ ਬੈਟਲ ਰਿਵਰ ਕ੍ਰੋਫੋਰਡ 'ਚ ਚੋਣ ਲੜਨ ਲਈ 209 ਉਮੀਦਵਾਰਾਂ ਨੇ ਰਜਿਸਟ੍ਰੇਸ਼ਨ ਕਰਾਈ ਸੀ, ਜੋ ਕਿ ਕਮੇਟੀ ਦੇ 200 ਦੇ ਟੀਚੇ ਨੂੰ ਪਾਰ ਕਰ ਗਈ ਸੀ। ਇਹ ਪਿਛਲੇ ਰਿਕਾਰਡ 91 ਦੇ ਦੁੱਗਣੇ ਤੋਂ ਵੀ ਵੱਧ ਹੈ। ਪਿਛਲੇ ਸਾਲ ਦੋ ਵਾਰ ਸਤੰਬਰ ਦੇ ਵਿੱਚ ਲਸਾਲੇ ਐਮਾਰ ਵਰਡਨ ਦੇ ਵਿੱਚ ਇੱਕ ਉਪ ਚੋਣ ਦੇ ਦੌਰਾਨ ਤੇ ਪਿਛਲੀਆਂ ਆਮ ਚੋਣਾਂ ਦੇ ਦੌਰਾਨ ਕਾਰਲਟਨ ਦੇ ਵਿੱਚ ਇਹ ਗਿਣਤੀ ਰਿਕਾਰਡ ਤੋੜ ਗਈ ਸੀ। ਇੰਨੇ ਸਾਰੇ ਉਮੀਦਵਾਰਾਂ ਦੇ ਨਤੀਜੇ ਵਜੋਂ ਲਗਭਗ 1 ਮੀਟਰ ਲੰਬਾ ਬੈਲਟ ਨਿਕਲਿਆ ਹੈ। ਭਾਰੇ ਬੈਲਟ ਪੇਪਰਾਂ ਦੇ ਨਤੀਜੇ ਵਜੋਂ ਵੋਟਾਂ ਦੀ ਗਿਣਤੀ 'ਚ ਦੇਰੀ ਹੋਈ ਹੈ ਤੇ ਕੁਝ ਵੋਟਰਾਂ ਨੂੰ ਉਲਝਣ 'ਚ ਪਾ ਦਿੱਤਾ ਗਿਆ ਹੈ। ਇਲੈਕਸ਼ਨਸ ਕੈਨੇਡਾ ਨੇ ਮੀਡੀਆ ਨੂੰ ਦੱਸਿਆ ਹੈ ਕਿ ਉਹ ਲੰਬੇ ਬੈਲਟ ਤੋਂ ਹੋਣ ਵਾਲੀਆਂ ਰੁਕਾਵਟਾਂ ਨੂੰ ਘੱਟ ਤੋਂ ਘੱਟ ਕਰਨ ਦੇ ਤਰੀਕਿਆਂ ਨੂੰ ਅੰਤਿਮ ਰੂਪ ਦੇਣਗੇ। ਬੁਲਾਰੇ ਮੈਥਿਊ ਮੈਕਕੈਨਾ ਨੇ ਈਮੇਲ 'ਚ ਆਖਿਆ ਹੈ ਕਿ ਅਸੀਂ ਆਮ ਨਾਲੋਂ ਵੱਧ ਉਮੀਦਵਾਰਾਂ ਨੂੰ ਸ਼ਾਮਲ ਕਰਨ ਵਾਲੀਆਂ ਚੋਣਾਂ ਦੇ ਹਾਲੀਆ ਤਜਰਬਿਆਂ ਦੇ ਆਧਾਰ ਤੇ ਚੀਜ਼ਾਂ ਨੂੰ ਸਰਲ ਬਣਾਉਣ ਦੇ ਤਰੀਕੇ ਵੇਖ ਰਹੇ ਹਾਂ। ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਦੀ ਆਖਰੀ ਮਿਤੀ ਤੋਂ ਬਾਅਦ ਆਪਣੀਆਂ ਯੋਜਨਾਵਾਂ ਨੂੰ ਅੰਤਿਮ ਰੂਪ ਦਿੱਤਾ ਜਾਵੇਗਾ। ਇਲੈਕਸ਼ਨਸ ਕੈਨੇਡਾ ਨੂੰ ਪਹਿਲਾਂ ਹੀ ਵੱਡੇ ਆਕਾਰ ਦੇ ਬੈਲਟ ਪੇਪਰਾਂ ਨੂੰ ਅਨੁਕੂਲਿਤ ਕਰਨ ਲਈ ਬਦਲਾਅ ਕਰਨੇ ਪਏ ਨੇ। ਜ਼ਿਆਦਾਤਰ ਜਲਦੀ ਗਿਣਤੀ ਕਰਕੇ ਅਤੇ ਵਾਧੂ ਕਰਮਚਾਰੀਆਂ ਨੂੰ ਲਿਆ ਕੇ ਕੀਤਾ ਗਿਆ ਹੈ। ਲੰਬੀ ਬੈਲਟ ਕਮੇਟੀ ਨੇ ਦੋ ਚੋਣਾਂ ਦਾ ਆਯੋਜਨ ਕੀਤਾ ਹੈ ਜਿੱਥੇ ਪੋਲੀਏਵ ਚੱਲ ਰਹੇ ਨੇ। ਇਸ ਸਮੂਹ ਨੇ 2024 ਦੇ ਵਿੱਚ ਟੋਰਾਂਟੋ ਸੇਂਟ ਪੌਲਸ ਅਤੇ ਲਸਾਲੇ ਐਮਆਰ ਵਰਡਨ ਵਰਗੇ ਲਿਬਰਲਾਂ ਗੜ੍ਹਾਂ ਨੂੰ ਵੀ ਨਿਸ਼ਾਨਾ ਬਣਾਇਆ ਸੀ, ਪਰ ਵੋਟ ਪਾਉਣ ਦੀਆਂ ਸੀਮਾਵਾਂ ਨੂੰ ਅੱਗੇ ਵਧਾਉਣ ਦੇ ਵਕੀਲਾਂ ਦੇ ਯਤਨਾਂ ਦੇ ਤਬਦੀਲੀਆਂ ਦੀ ਮੰਗ ਕੀਤੀ ਹੈ। ਹਾਲ ਹੀ ਦੇ ਵਿੱਚ ਖੁਦ ਪੋਲੀਏਵ ਵੱਲੋਂ ਇਸ ਨੂੰ ਘਪਲਾ ਆਖਿਆ ਗਿਆ ਹੈ। ਕੰਜ਼ਰਵੇਟਿਵ ਨੇਤਾ ਨੇ ਮੰਗਲਵਾਰ ਨੂੰ ਸਰਕਾਰੀ ਹਾਊਸ ਲੀਡਰ ਸਟੀਵਨ ਮੈਕਨਨ ਨੂੰ ਪੱਤਰ ਲਿਖਿਆ ਹੈ, ਜਿਸ 'ਚ ਲੰਬੇ ਵੋਟ ਵਿਰੋਧ ਪ੍ਰਦਰਸ਼ਨਾਂ ਨੂੰ ਰੋਕਣ ਦੀ ਕੋਸ਼ਿਸ਼ 'ਚ ਕੈਨੇਡਾ ਦੇ ਚੋਣ ਨਿਯਮਾਂ ਨੂੰ ਬਦਲਣ ਲਈ ਕਾਨੂੰਨ ਬਣਾਉਣ ਦੀ ਮੰਗ ਕੀਤੀ ਗਈ ਹੈ। ਕਾਬਿਲੇ ਗੌਰ ਹੈ ਕਿ ਬੈਟਲ ਰਿਵਰ ਕ੍ਰੋਫੋਰਡ ਵਿੱਚ ਉਮੀਦਵਾਰ ਵਜੋਂ ਰਜਿਸਟਰ ਕਰਨ ਦੀ ਆਖਰੀ ਮਿਤੀ ਸੋਮਵਾਰ ਹੈ, ਯਾਨੀ ਕਿ ਅੱਜ ਹੈ, ਅਤੇ ਵੋਟਰ 18 ਅਗਸਤ ਨੂੰ ਵੋਟਾਂ ਪਾਉਣ ਵਾਸਤੇ ਪੋਲਿੰਗ ਬੂਥ ਤੇ ਜਾਣਗੇ।
ਸੋ ਜੇ ਜ਼ਿਕਰ ਕਰੀਏ ਗ੍ਰੇਟਰ ਟੋਰਾਂਟੋ ਏਰੀਆ ਦਾ, ਤਾਂ ਫਿਰ ਗਰਮੀ ਦੀ ਚੇਤਾਵਨੀ, ਹੀਟ ਵੇਵ ਵਾਰਨਿੰਗ ਹਜੇ ਵੀ ਜਾਰੀ ਹੈ। ਇਹਦੇ ਕਰਕੇ ਜੀਟੀਏ ਦੇ ਵਿੱਚ ਸੋਮਵਾਰ ਤੇ ਮੰਗਲਵਾਰ ਨੂੰ ਤਾਪਮਾਨ 40 ਡਿਗਰੀ ਸੈਲਸੀਅਸ ਤੋਂ ਵੱਧ ਮਹਿਸੂਸ ਕੀਤਾ ਜਾ ਸਕਦਾ ਹੈ। ਐਨਵਾਇਰਮੈਂਟ ਕੈਨੇਡਾ ਨੇ ਚੇਤਾਵਨੀ ਦਿੱਤੀ ਹੈ ਤੇ ਆਖਿਆ ਹੈ ਕਿ ਠੰਡੀਆਂ ਥਾਵਾਂ ਤੇ ਰਿਹਾ ਜਾਵੇ। ਇਸ ਤੋਂ ਇਲਾਵਾ ਕੁਝ ਠੰਡੀਆਂ ਥਾਵਾਂ ਦੀ ਲਿਸਟ ਦਿੱਤੀ ਗਈ ਹੈ ਜਿੱਥੇ ਲੋਕ ਜਾ ਸਕਦੇ ਨੇ। ਸੋ ਸੰਘੀ ਮੌਸਮ ਏਜੰਸੀ ਦਾ ਕਹਿਣਾ ਹੈ ਕਿ ਬੁੱਧਵਾਰ ਨੂੰ ਤਾਪਮਾਨ ਠੰਡਾ ਹੋਣ ਦੀ ਉਮੀਦ ਹੈ, ਕਿਉਂਕਿ ਉਦੋਂ ਮੌਸਮ ਦੇ ਵਿੱਚ ਤਬਦੀਲੀ ਮਹਿਸੂਸ ਕੀਤੀ ਜਾ ਸਕਦੀ ਹੈ।
ਐਨਵਾਇਰਮੈਂਟ ਕੈਨੇਡਾ ਮੁਤਾਬਿਕ ਗ੍ਰੇਟਰ ਟੋਰਾਂਟੋ ਏਰੀਆ ਦਾ ਬਹੁਤ ਹਿੱਸਾ ਸੋਮਵਾਰ ਨੂੰ ਗਰਮੀ ਦੀ ਚੇਤਾਵਨੀ ਦੇ ਅਧੀਨ ਹੈ ਤੇ ਮੰਗਲਵਾਰ ਰਾਤ ਨੂੰ ਇਹ ਚੇਤਾਵਨੀ ਖਤਮ ਹੋਣ ਦੀ ਉਮੀਦ ਹੈ। ਸੰਘੀ ਮੌਸਮ ਏਜੰਸੀ ਨੇ ਪਹਿਲਾਂ ਐਤਵਾਰ ਨੂੰ ਗਰਮੀ ਦੀ ਚੇਤਾਵਨੀ ਜਾਰੀ ਕੀਤੀ ਸੀ, ਪਰ ਆਖਿਆ ਸੀ ਕਿ ਸੋਮਵਾਰ ਤੇ ਮੰਗਲਵਾਰ ਨੂੰ ਸਭ ਤੋਂ ਗਰਮ ਹਾਲਾਤ ਰਹਿਣ ਦੀ ਉਮੀਦ ਹੈ। ਐਨਵਾਇਰਮੈਂਟ ਕੈਨੇਡਾ ਨੇ ਆਖਿਆ ਹੈ ਕਿ ਸੋਮਵਾਰ ਨੂੰ ਇਸ ਖੇਤਰ 'ਚ ਦਿਨ ਦਾ ਉੱਚ ਤਾਪਮਾਨ 30 ਤੋਂ 33 ਡਿਗਰੀ ਸੈਲਸੀਅਸ ਦੇ ਵਿਚਾਲੇ ਰਹਿਣ ਦੀ ਉਮੀਦ ਹੈ। ਨਮੀ ਦੇ ਨਾਲ ਤਾਪਮਾਨ 38 ਤੋਂ 43 ਡਿਗਰੀ ਸੈਲਸੀਅਸ ਦੇ ਵਿਚਾਲੇ ਮਹਿਸੂਸ ਹੋ ਸਕਦਾ ਹੈ। ਰਾਤ ਦਾ ਘੱਟੋ-ਘੱਟ ਤਾਪਮਾਨ 19 ਤੋਂ 21 ਡਿਗਰੀ ਸੈਲਸੀਅਸ ਦੇ ਵਿਚਾਲੇ ਰਹਿਣ ਦੀ ਉਮੀਦ ਹੈ, ਜਿਸ ਬਾਰੇ ਐਨਵਾਇਰਮੈਂਟ ਕੈਨੇਡਾ ਦਾ ਕਹਿਣਾ ਹੈ ਕਿ ਇਸ ਨਾਲ ਗਰਮੀ ਤੋਂ ਥੋੜ੍ਹੀ ਰਾਹਤ ਮਿਲੇਗੀ। ਮੌਸਮ ਏਜੰਸੀ ਨੇ ਸੋਮਵਾਰ ਸਵੇਰੇ ਬਿਆਨ 'ਚ ਆਖਿਆ ਹੈ ਕਿ ਵਿਸ਼ਵਾਸ ਵਧਿਆ ਹੈ ਕਿ ਬੁੱਧਵਾਰ ਨੂੰ ਠੰਡਾ ਤਾਪਮਾਨ ਰਹੇਗਾ, ਜਿਸ ਨਾਲ ਗਰਮੀ ਦੇ ਵਧਣ ਦੇ ਵਿੱਚ ਕਮੀ ਮਹਿਸੂਸ ਹੋਵੇਗੀ। ਗਰਮੀ ਦੀ ਚੇਤਾਵਨੀ Toronto, Mississauga, Brampton, Vaughan, Richmond Hill, Markham, Durham Region, New Market, Georgina, Halton Hills, Milton ਅਤੇ ਓਸ਼ਵਾ ਦੇ ਵਿੱਚ ਪ੍ਰਭਾਵੀ ਹੈ। ਮੌਸਮ ਏਜੰਸੀ ਦਾ ਕਹਿਣਾ ਹੈ ਕਿ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਉਹ ਅਕਸਰ ਪਾਣੀ ਪੀਣ, ਗਰਮੀ ਦੀ ਥਕਾਵਟ ਦੇ ਸੰਕੇਤਾਂ ਦੇ ਮੱਦੇਨਜ਼ਰ ਰੱਖਣ ਅਤੇ ਗਰਮੀ ਦੀਆਂ ਬਿਮਾਰੀਆਂ ਦੇ ਜੋਖਮ ਵਾਲੇ ਲੋਕਾਂ ਦੀ ਜਾਂਚ ਵੀ ਕਰਨ। ਲਾਈਟ ਕੱਪੜੇ ਪਹਿਨਣ ਵਾਸਤੇ ਸਲਾਹ ਦਿੱਤੀ ਗਈ ਹੈ। ਹੀਟ ਸਟ੍ਰੋਕ ਦੇ ਲੱਛਣਾਂ ਦੇ ਵਿੱਚ ਲਾਲ ਅਤੇ ਗਰਮ ਚਮੜੀ, ਚੱਕਰ ਆਉਣੇ ਤੇ ਮਤਲੀ ਸ਼ਾਮਿਲ ਕੀਤੀ ਗਈ ਹੈ। ਟੋਰਾਂਟੋ ਭਰ 'ਚ 500 ਤੋਂ ਵੱਧ ਥਾਵਾਂ ਉਹਨਾਂ ਨਿਵਾਸੀਆਂ ਲਈ ਉਪਲਬਧ ਨੇ ਜੋ ਗਰਮੀ ਦੀ ਚੇਤਾਵਨੀ ਦੌਰਾਨ ਰਾਹਤ ਦੀ ਭਾਲ ਕਰ ਰਹੇ ਨੇ। ਇਹਨਾਂ ਦੇ ਵਿੱਚ ਏਅਰ ਕੰਡੀਸ਼ਨਡ ਸਹੂਲਤਾਂ 'ਚ ਉੱਤਰੀ York Civic Centre, Scarborough Civic Centre, Etobicoke Civic Centre, York Civic Centre, East York Community Centre, Metro Hall lobby ਵੀ ਸ਼ਾਮਿਲ ਹੈ। ਚੇਤਾਵਨੀ ਲਾਗੂ ਹੋਣ ਤੋਂ ਬਾਅਦ ਇਮਾਰਤਾਂ ਹਰ ਰੋਜ਼ ਰਾਤ 9:30 ਵਜੇ ਤੱਕ ਖੁੱਲ੍ਹੀਆਂ ਰਹਿਣਗੀਆਂ, ਮੈਟਰੋ ਹਾਲ ਲੌਬੀ ਨੂੰ ਛੱਡ ਕੇ, ਕਿਉਂਕਿ ਮੈਟਰੋ ਹਾਲ ਲੌਬੀ 24 ਘੰਟੇ ਖੁੱਲ੍ਹੀ ਰਹਿੰਦੀ ਹੈ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।